ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਦੁਪਹਿਰ ਦਾ ਟਾਈਮ ਹੋ ਚੁੱਕਿਆ ਹੈ ਤੇ ਬੱਚਿਆਂ ਨੂੰ ਦੁਪਹਿਰ ਦਾ ਖਾਣਾ ਦੇਣ ਲੱਗੇ ਅਸੀਂ, ਤੇ ਮੈਂ ਤੁਹਾਨੂੰ ਵਿਖਾਨੀ ਆ ਬੱਚਿਆਂ ਨੂੰ। ਦੇਖੋ, ਛੱਤ ਤੇ ਆ ਗਏ ਸਾਰੇ ਬੱਚੇ, ਇਹਨਾਂ ਨੂੰ ਪਤਾ ਹੈ ਟਾਈਮ ਹੋ ਗਿਆ ਤੇ ਮੰਮੀ ਖਵਾ ਲੱਗੇ ਹੁਣ ਇਹਨਾਂ ਨੂੰ ਦੁਪਹਿਰ ਦਾ ਖਾਣਾ। ਤੇ ਲਿਲੀ ਸਾਡੀ ਹੋ ਗਈ ਨਾਰਾਜ਼, ਇਸ ਕਰਕੇ ਥੱਲੇ ਬੈਠੀ, ਇਹਨੂੰ ਹੁਣ ਥੱਲੇ ਰੋਟੀ ਦੇ ਦਾਂਗੇ ਤੇ ਇਹ ਥੱਲੇ ਰਹੂਗੀ। ਤੇ ਬਾਕੀ ਬੱਚੇ ਆ ਜੇ ਸਾਰੇ ਜਾਣੇ, ਤੇ ਅੱਜ ਇਹਨਾਂ ਨੂੰ ਦੁੱਧ ਬ੍ਰੈਡ ਦੇ ਲੱਗੇ ਆ ਤੇ ਰੋਜ਼ ਹੀ ਦੁਪਹਿਰੇ ਹੀ ਅਲੱਗ-ਅਲੱਗ ਖਾਣਾ ਦਿੰਨੇ ਇਹਨਾਂ ਨੂੰ। ਇਹ ਸਾਰੇ ਜਾਣੇ ਵੇਖੋ ਕਿੱਦਾਂ ਤਿਆਰ ਹੋ ਗਏ ਆ ਤੇ ਸ਼ਾਮੀ ਫੇਰ ਇਹਨਾਂ ਨੂੰ ਰਾਤ ਦਾ ਖਾਣਾ ਦੇਣਾ। ਹੁਣ ਦੁੱਧ ਬ੍ਰੈਡ ਦੇ ਲੱਗੇ ਆ ਲੰਚ ਦਾ। ਸਵੇਰੇ ਵੀ ਇਹਨਾਂ ਨੇ ਖਾ ਲਿਆ ਸੀ, ਦਲੀਆ ਮਿਲਿਆ ਸੀ, ਦਲੀਆ ਬਣਾਇਆ ਸੀ ਮੰਮੀ ਨੇ। ਤੇ ਮੰਮੀ ਗੁੱਸਾ ਕਰਨ ਨੇ ਵੀਡੀਓ ਤੋਂ, ਤੇ ਮੈਂ ਪਰ ਬੱਚਿਆਂ ਦਾ ਬਹੁਤ ਜ਼ਰੂਰੀ ਅਪਡੇਟ ਦੇਣਾ ਵੀ। ਤੇ ਇਹ ਸਾਰੇ ਬੱਚੇ ਤੇ ਲਿਲੀ ਹੁਣ ਥੱਲੇ ਆ, ਲਿਲੀ ਨੇ ਵਿਖਾਣੇ ਆ। ਚੀਕੂ, ਚੀਕੂ ਗੁੱਸਾ ਕਰਨ ਡਿਆ। ਚੀਕੂ, ਚੀਕੂ ਇਹਨੂੰ ਗੁੱਸਾ ਕਰਨ ਡਿਆ, ਸੈਂਡੀ ਨੂੰ, ਸੈਂਡੀ ਨੂੰ। ਵੇਖੋ, ਦੁੱਧ ਪੀ ਲਿਆ, ਨਾਲ ਬ੍ਰੈਡ ਖਾ ਲਈ ਇਹਨਾਂ ਸਾਰਿਆਂ ਨੇ। ਤੇ ਜੂਲੀ ਥੋੜੇ ਨਖਰੇ ਕਰਦੀ, ਜੂਲੀ ਦਾ ਖੋਹ ਲਾਣੀ। ਖਾ ਲਾ, ਖਾ ਲਾ, ਬ੍ਰੈਡ ਪਾ ਦੇਣਾ ਮੰਮੀ, ਬ੍ਰੈਡ ਪਸੰਦ ਨੇ।
ਖਾ ਗਈ ਪਹਿਲੇ ਹੀ। ਚਲੋ।
ਹਾਂ। ਚਲੋ ਜੀ, ਸਾਰਿਆਂ ਨੇ ਦੁੱਧੂ ਪੀ ਲਿਆ, ਭਈਏ ਨੇ ਵੀ ਦੁੱਧੂ ਪੀ ਲਿਆ। ਜਾ ਕੇ ਦਿੰਨੇ ਆ। ਤੇ ਇਹ ਹਲਕਾ ਫੁਲਕਾ ਲੰਚ ਇਹਨਾਂ ਦਾ, ਰੋਜ਼ ਹੀ ਇਦਾਂ ਹੀ ਇਹਨਾਂ ਨੂੰ ਅਲੱਗ-ਅਲੱਗ ਤਰ੍ਹਾਂ ਦਾ ਦੇ ਦਿੰਨੇ ਆ ਅਸੀਂ। ਤੇ ਮੋਟੀ ਜਿਹੜੀ ਸਾਡੀ ਜੂਲੀ ਜਿਹੜੀ ਥੋੜੇ ਜਿਹੇ ਨਖਰੇ ਕਰਦੀ ਆ, ਵੇਖੋ ਹੁਣ ਐਂਡ ਤੇ ਇਹਨੇ ਖਾਣਾ ਹੁੰਦਾ, ਹੁਣ ਨਹੀਂ ਖਾਣੀ ਹੈ, ਬਚ ਗਈ, ਟੱਪੂ ਨੇ ਖਾ ਲਈ ਆ। ਤੇ ਆ ਵੇਖੋ ਚੀਕੂ, ਚੀਕੂ ਸਭ ਤੋਂ ਲੜਾਕਾ ਖਾ ਲੱਗਿਓ ਹਨਾ, ਗੰਦਾ ਜਿਹਾ। ਤੇ ਸਾਡੀ ਲਿੱਲੀ ਅੱਜ ਉੱਪਰ ਨਹੀਂ ਆਈ, ਨਾਰਾਜ਼ ਹੀ ਹੈ। ਰਾਤ ਦੀ ਇਹਦੀ ਹੋਈ ਆ, ਓਰੀਓ ਨਾਲ ਲੜਾਈ ਹੋ ਗਈ ਆ, ਇਹਨੇ ਕੁੱਟਿਆ ਸੀ ਉਹਨੂੰ, ਤੇ ਇਸ ਕਰਕੇ ਇਹਨੂੰ ਪਈਆਂ ਝਿੜਕਾਂ ਮੰਮੀ ਕੋ ਵਾਧੂ, ਇਸ ਕਰਕੇ ਇਹ ਹੋਏਗੀ ਆ ਨਾਰਾਜ਼। ਤੇ ਹੁਣ ਇਹਨੂੰ ਥੱਲੇ ਹੀ ਦੇਣ ਆਏ ਆ ਹਨਾ। ਤੇ ਆਹ ਸੈਂਡੀ ਇਹਦਾ ਜਸੂਸ ਬਣ ਗਿਆ, ਇਹਦਾ ਬੈਸਟ ਫਰੈਂਡ ਆ, ਤੇ ਕਹਿੰਦਾ ਨਾ ਹੁਣ ਮੈਨੂੰ ਬੇ- ਮਿਲ ਜੂਗਾ। ਇਹ ਇਦਾਂ ਹੀ ਕਰਦਾ ਸਾਰਿਆਂ ਨਾਲ, ਖਾ ਕੇ ਆਪਣੀ ਫਿਰ ਡੀਕਦਾ ਰਹਿੰਦਾ ਸਾਰਿਆਂ ਨਾਲ, ਫੇਰ ਮੈਨੂੰ ਮਿਲ ਜੂਗਾ। ਤੇ ਦੁੱਧ ਬ੍ਰੈਡ ਤੇ ਇਹਨਾਂ ਦਾ ਫੇਵਰਟ ਆ ਨਾ। ਕਿਸੇ ਵੇਲੇ ਦਹੀਂ ਦੇ ਦਿੰਦੇ ਆ, ਕਿਸੇ ਵੇਲੇ ਬ੍ਰੈਡ, ਦੁੱਧ ਲੰਚ 'ਚ, ਮਤਲਬ ਇਹਨਾਂ ਨੂੰ ਕੁਛ ਨਾ ਕੁਛ ਚਾਹੀਦਾ ਹੀ ਹੁੰਦਾ ਵਾ। ਤੇ ਹੁਣ ਲਿੱਲੀ, ਲਿੱਲੀ ਮੈਨੂੰ ਦੇ ਦੇ, ਦੇ ਦੇ ਮੈਨੂੰ। ਤੇ ਇਹ ਸਾਡੀ ਰੋਟੀ ਬਣ ਰਹੀ ਆ ਇਹ ਰਾਤ ਵਾਸਤੇ, ਤੇ ਅਸੀਂ ਘਰੋਂ ਹੀ ਰੋਟੀ ਲੈਨੇ ਆ ਤੇ ਫਿਰ ਇੱਕ ਟਾਈਮ ਆ ਜਾਂਦੇ ਆ। ਤੇ ਇਹ ਹੁਣ ਮੰਮੀ ਰੋਟੀ ਬਣਾ ਰਹੇ ਆ ਸਾਡੀ, ਮੈਂ ਲੈ ਕੇ ਫਿਰ ਉੱਥੇ ਜਾਣਾ ਵਾ। ਉੱਥੇ ਸਾਡਾ ਹਲੇ ਕੋਈ ਖਾਣੇ ਦਾ ਸਿਸਟਮ ਨਹੀਂ ਬਣਿਆ ਅਲੱਗ ਤੋਂ, ਸਾਡਾ ਸੈਪਰੇਟ ਕੁਛ ਹੈ ਨਹੀਂ ਆ, ਇਸ ਕਰਕੇ ਘਰੋਂ ਹੀ ਇੱਕੋ ਜਗ੍ਹਾ ਹੀ ਖਾਣਾ ਬਣਦਾ ਵਾ। ਮੰਮੀ, ਮੰਮੀ ਕੁਛ ਕਹਿਣਾ?
ਮੈਂ ਵਾਹ ਰਾਤ ਦਾ ਖਾਣਾ ਨਹੀਂ ਡੋਗੀਆਂ ਦਾ ਵੀ ਤਿਆਰ ਕਰਨੀ ਆ, ਬੰਦਿਆਂ ਦਾ ਵੀ, ਬੱਚਿਆਂ ਦਾ ਵੀ ਤਿਆਰ ਕਰਨੀ ਆ। ਸਤਿ ਸ੍ਰੀ ਅਕਾਲ। ਸਵੇਰੇ ਉੱਠੀਦਾ ਚਾਰ ਵਜੇ, ਚਾਰ ਵਜੇ ਉੱਠ ਕੇ ਤੇ ਪਹਿਲੇ ਖਾਣਾ ਬਣਾਈਦਾ ਇਹਨਾਂ ਦਾ, ਅਹ, ਰਾ- ਸਵੇਰ ਦਾ ਨਾਸ਼ਤਾ ਬਣਾਈਦਾ, ਫਿਰ ਇਹਦਾ ਦੁਪਹਿਰ ਦੀ ਰੋਟੀ ਹੁੰਦੀ ਹੈ, ਫਿਰ ਇਹਨਾਂ ਦੀ ਸ਼ਾਮ ਕੀ ਰੋਟੀ ਹੁੰਦੀ ਹੈ। ਬਸ ਸਾਰੀ ਦਿਹਾੜੀ ਰਸੋਈ ਵਿੱਚ ਹੀ ਸਾਰਾ ਦਿਨ ਲੰਘ ਜਾਂਦਾ। ਤੇ ਫਿਰ ਬੱਚਿਆਂ ਦੀ ਦੂ- ਮੇਰੀਆਂ ਕੁੜੀਆਂ ਲੈਣ ਆਉਂਦੀਆਂ ਰੋਟੀਆਂ, ਫਿਰ ਉਹਨਾਂ ਦੀ ਰੋਟੀ ਬਣਾ ਕੇ ਤਿਆਰ ਕਰਕੇ ਤੇ ਬਸ ਇਹ ਸੇਵਾ ਦੇ ਵਿੱਚ ਲੱਗੀ ਆ। ਸਾਰਾ ਦਿਨ ਟਾਈਮ ਪਾਸ ਹੋ ਜਾਂਦਾ ਨਾਲੇ ਤੇ ਆਪਣੇ ਨਾਲ ਸੇਵਾ ਤੇ ਲੱਗੀ ਆ। ਤੇ ਬਸ ਮਹਾਰਾਜ ਨੇ ਡਿਊਟੀ ਲਾਈ ਆ ਤੇ ਜੋ ਹੈਗਾ ਕਰੀ ਜਾਣੀ ਆ ਬਸ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਰੇ ਕਹਿੰਦੇ ਸੀ ਮੰਮੀ ਨੀ ਬੋਲਦੀ ਤੁਹਾਡੇ, ਤੇ ਇਸ ਕਰਕੇ ਮੰਮੀ ਨੂੰ ਮੈਂ ਕਿਹਾ ਥੋੜਾ ਬੋਲੋ। ਤੇ ਠੀਕ ਹੈ ਗਾਇਜ਼, ਹੁਣ ਰੋਟੀ ਬਣ ਰਹੀ ਆ ਤੇ ਬਾਕੀ ਆ ਜੇ ਬੱਚੇ ਸਾਰੇ, ਤੇ ਇਹ ਵੇਖੋ ਹੁਣ ਰੋਟੀ ਰੂਟੀ ਇਹਨਾਂ ਨੇ ਖਾ ਲਈ ਆ, ਸੋ ਰਹੇ ਆ। ਫੇਰ ਸ਼ਾਮੀ ਜਦੋਂ ਟਾਈਮ ਹੋਣਾ, ਫੇਰ ਇਹਨਾਂ ਨੇ ਸ਼ਾਮੀ ਛੇ ਕੁ ਵਜੇ ਰੋਟੀ ਦਿੰਦੇ, ਛੇ ਸੱਤ ਵਜੇ ਪ੍ਰਿਆ ਜਦੋਂ ਆਂਦੀ ਆ ਕੰਮ ਤੋਂ। ਤੇ ਇਹ ਜੇ ਕੰਬਲ ਵੇਖੋ ਇਹਨਾਂ ਨੇ ਪਾੜਤਾ ਵਾ। ਜੂਲੀ ਵੀ ਸੋ ਗਈ ਆ ਅੰਦਰ, ਸਾਡਾ ਓਰੀ ਵੀ ਸੋ ਗਿਆ ਵਾ। ਤੇ ਉੱਪਰ ਹੀ ਰਹਿੰਦੇ ਆ ਸਾਰੇ ਬੱਚੇ, ਨੀਚੇ ਕੋਈ ਆਂਦਾ ਤੇ ਥੱਲੋਂ ਹੀ ਮਿਲ ਮੁਲ ਕੇ ਚ ਭੇਜ ਦਈਦਾ, ਉੱਤੇ ਕੋਈ ਨਹੀਂ ਆਂਦਾ। ਇਹ ਬੱਚਿਆਂ ਕਰਕੇ ਜ਼ਿਆਦਾ ਚਿਰ ਕੋਈ ਬਹਿੰਦਾ ਵੀ ਨਹੀਂ ਆ। ਤੇ ਠੀਕ ਹੈ ਜੀ। ਤੇ ਗਾਇਜ਼ ਤੁਹਾਨੂੰ ਇਦਾਂ ਹੀ ਅਪਡੇਟ ਦਿੰਦੇ ਰਵਾਂਗੇ, ਇਹ ਵਾਲੇ ਬੱਚਿਆਂ ਦਾ ਵੀ ਤੇ ਉਹ ਦੂਜੇ ਘਰ ਵਾਲੇ ਬੱਚਿਆਂ ਦਾ ਵੀ। ਹੁਣ ਮੈਂ ਉੱਧਰ ਜਾ ਰਹੀ ਹਾਂ ਤੇ ਵੀਡੀਓ ਗਾਇਜ਼ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ, ਤੁਹਾਡਾ ਸ਼ੇਅਰ ਬਹੁਤ ਜ਼ਰੂਰੀ ਹੈ ਬੱਚਿਆਂ ਵਾਸਤੇ, ਸੋ ਪਲੀਜ਼ ਸ਼ੇਅਰ ਜ਼ਰੂਰ ਕਰਨਾ। ਸੋ ਗਾਇਜ਼ ਮੈਂ ਘਰ ਆ ਚੁੱਕੀ ਹਾਂ ਤੇ ਮਿਲੇ ਆ ਤੁਹਾਨੂੰ ਇੱਕ ਨਵੇਂ ਅਪਡੇਟ ਦੇ ਨਾਲ। ਬਹੁਤ ਜ਼ਿਆਦਾ ਰੌਲਾ ਪੈ ਰਿਹਾ ਕਿਉਂਕਿ ਬੱਚਿਆਂ ਨੇ ਹੁਣ ਮੈਨੂੰ ਮਿਲਣਾ ਹੈ, ਤੇ ਵੀਡੀਓ ਸ਼ੇਅਰ ਕਰਨਾ ਨਾ ਭੁੱਲਣਾ। Bye guys.